ਮੇਰੇ ਪਿਆਰੇ ਸਾਥੀਓ, ਅੱਜ ਮੈਂ ਤੁਹਾਡੇ ਸਾਹਮਣੇ ਆਪਣੇ ਨਿਬੰਧਾਂ ਦੀ ਪੁਸਤਕ ‘ਸੱਚ ਆਖਿਆਂ ਭਾਂਬੜ ਮੱਚਦਾ ਏ’, ਉਸ ਵਿਚਲੇ ਅਗਲੇ ਨਿਬੰਧ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ। ਅੱਜ ਦੇ ਨਿਬੰਧ ਦਾ ਸਿਰਲੇਖ ਹੈ ‘ਜਿੱਥੇ ਲਿੱਪਣੇ ਨਾ ਪੈਣ ਬਨੇਰੇ’। ਜਿਨ੍ਹੀਂ ਦਿਨੀਂ ਮੈਂ ਨਕਸਲੀਆਂ ਨਾਲ ਕੰਮ ਕਰ ਰਿਹਾ ਸੀ, ਚੀਨੀ ਇਨਕਲਾਬ ਦੇ ਆਗੂ ਮਾਓ ਜੇ ਤੁੰਗ ਬਾਰੇ ਬਹੁਤ ਸਾਰੀਆਂ ਪ੍ਰਚਲਿਤ ਦੰਦ ਕਥਾਵਾਂ ਸੁਣਨ ਨੂੰ ਮਿਲਦੀਆਂ ਸਨ। ਉਹਨਾਂ ਵਿੱਚ ਇੱਕ ਇਹ ਸੀ ਕਿ ਜਦੋਂ ਚੀਨ ਵਿੱਚ ਇਨਕਲਾਬ ਆ ਗਿਆ ਤਾਂ ਚੀਨ ਦੇ ਆਗੂਆਂ ਨੇ ਸਾਰੇ ਦੇਸ਼ ਦੇ ਲੋਕਾਂ ਨੂੰ 12 ਘੰਟੇ ਕੰਮ ਕਰਨ ਲਈ ਕਿਹਾ। ਉਹਨਾਂ ਕਿਹਾ ਕਿ ਹਰ ਵਿਅਕਤੀ ਤਨਖਾਹ 8 ਘੰਟੇ ਦੀ ਲਵੇ ਅਤੇ 4 ਘੰਟੇ ਉਹ ਦੇਸ਼ ਲਈ ਕੰਮ ਕਰੇ। ਲੋਕਾਂ ਨੇ ਉਵੇਂ ਹੀ ਕਰਨਾ ਸ਼ੁਰੂ ਕਰ ਦਿੱਤਾ। ਚੀਨ ਇੱਕ ਬੋਧੀ ਦੇਸ਼ ਹੈ। ਭਾਰਤ ਦੇ ਧਾਰਮਿਕ ਸਥਾਨਾਂ ਵਾਂਗ ਉੱਥੇ ਵੀ ਬੋਧੀ ਮੰਦਰਾਂ ਮੱਠਾਂ ਦੀ ਭਰਮਾਰ ਹੈ। ਉਹਨਾਂ ਮੰਦਰਾਂ ਮੱਠਾਂ ਵਿੱਚ ਪੁਜਾਰੀਆਂ ਦੀ ਵਿਹਲੜ ਫੌਜ ਬੈਠੀ ਹੋਈ ਸੀ। ਉਹਨਾਂ ਨੂੰ ਵੀ ਕਿਹਾ ਗਿਆ ਕਿ ਹੁਣ ਤੁਸੀਂ ਵੀ ਕੰਮ ਕਰੋ, ਦੇਸ਼ ਦਾ ਕਾਨੂੰਨ ਬਣ ਗਿਆ ਹੈ ਤੇ ਹਰ ਵਿਅਕਤੀ ਨੂੰ ਹੁਣ ਕੰਮ ਕਰਨਾ ਹੀ ਪਵੇਗਾ। ਪੁਜਾਰੀ ਕਹਿਣ ਕਿ ਅਸੀਂ ਤਾਂ ਪੈਦਾ ਹੀ ਰੱਬ ਦਾ ਨਾਂ ਜਪਣ ਲਈ ਹੋਏ ਹਾਂ, ਤੁਹਾਡਾ ਕਾਨੂੰਨ ਸਾਡੇ ਤੇ ਨਹੀਂ ਚੱਲ ਸਕਦਾ। ਸਰਕਾਰ ਉਹਨਾਂ ਕੋਲ ਕਈ ਪ੍ਰਸਤਾਵ ਲੈ ਕੇ ਗਈ ਕਿ ਤੁਸੀਂ 10 ਘੰਟੇ ਹੀ ਕੰਮ ਕਰ ਲਵੋ, 8 ਘੰਟੇ ਹੀ ਕੰਮ ਕਰ ਲਵੋ। ਅਖੀਰ ਵਿੱਚ ਉਹਨਾਂ ਨੂੰ ਇਹ ਕਹਿ ਦਿੱਤਾ ਕਿ ਚਲੋ ਤੁਸੀਂ 2 ਘੰਟੇ ਹੀ ਕੰਮ ਕਰਨਾ ਮੰਨ ਲਵੋ, ਪਰ ਉਹਨਾਂ ਨੇ ਕੋਈ ਪ੍ਰਸਤਾਵ ਨਾ ਕਬੂਲਿਆ। ਮਾਓ ਨੇ ਕਿਹਾ ਕਿ ਇਹਨਾਂ ਨੂੰ ਲਾਈਨ ਵਿੱਚ ਖੜ੍ਹੇ ਕਰਕੇ ਗੋਲੀਆਂ ਮਾਰਨੀਆਂ ਸ਼ੁਰੂ ਕਰੋ। ਜਦੋਂ ਅੱਧਿਆਂ ਨੂੰ ਗੋਲੀਆਂ ਨਾਲ ਉਡਾਇਆ ਗਿਆ ਤਾਂ ਬਾਕੀ ਅੱਧੇ ਕਹਿੰਦੇ, ਸਾਨੂੰ ਛੱਡੋ, ਅਸੀਂ 12 ਘੰਟੇ ਹੀ ਕੰਮ ਕਰਾਂਗੇ।
ਇਸ ਗੱਲ ਦੀ ਪੁਸ਼ਟੀ ਮੈਨੂੰ ਉਦੋਂ ਹੋਈ ਜਦੋਂ 20ਵੀਂ ਸਦੀ ਦੇ ਅਖੀਰਲੇ ਦਹਾਕੇ ਮੈਂ ਇੱਕ ਅਖਬਾਰ ਵਿੱਚ ਕਿਸੇ ਪੱਤਰਕਾਰ ਦਾ ਲੇਖ ਪੜ੍ਹਿਆ। ਉਹ ਚੀਨ ਦੀ ਯਾਤਰਾ ਤੇ ਗਿਆ ਸੀ। ਉਹ ਬੀਜਿੰਗ, ਭਾਵ ਚੀਨ ਦੀ ਰਾਜਧਾਨੀ ਦੇ ਇੱਕ ਹੋਟਲ ਵਿੱਚ ਠਹਿਰਿਆ ਹੋਇਆ ਸੀ। ਉਹ ਕਹਿੰਦਾ ਕਿ ਜਦੋਂ ਮੈਂ 10 ਵਜੇ ਸਵੇਰੇ ਹੋਟਲ ਤੋਂ ਉੱਠ ਕੇ ਬਾਹਰ ਆਇਆ ਤਾਂ ਨਾਸ਼ਤਾ ਕਰਨ ਬਾਰੇ ਸੋਚਿਆ, ਪਰ ਮੈਂ ਜਿੱਥੇ ਵੀ ਜਾਵਾਂ ਰੈਸਟੋਰੈਂਟ ਬੰਦ। ਮੈਂ ਕਿਸੇ ਸਥਾਨਕ ਚੀਨੀ ਨੂੰ ਪੁੱਛਿਆ ਕਿ ਕੀ ਇੱਥੇ ਰੈਸਟੋਰੈਂਟਾਂ ਦੀ ਹੜਤਾਲ ਚੱਲ ਰਹੀ ਹੈ? ਉਸ ਨੇ ਮੈਨੂੰ ਉਲਟ ਪੁੱਛਿਆ, ਕੀ ਤੁਸੀਂ ਚੀਨ ਵਿੱਚ ਪਹਿਲੀ ਵਾਰ ਆਏ ਹੋ? ਮੈਂ ਕਿਹਾ, ਹਾਂ, ਮੈਂ ਪਹਿਲੀ ਵਾਰ ਆਇਆ। ਉਸ ਨੇ ਕਿਹਾ, ਇੱਥੇ ਰੈਸਟੋਰੈਂਟ ਸਵੇਰ ਦੇ 8 ਵਜੇ ਬੰਦ ਹੋ ਜਾਂਦੇ ਹਨ, ਫਿਰ ਦੁਪਹਿਰੇ 12 ਵਜੇ ਖੁੱਲ੍ਹਦੇ ਹਨ। 1 ਵਜੇ ਬੰਦ ਹੋ ਜਾਣ ਤੋਂ ਬਾਅਦ ਸ਼ਾਮ 5 ਵਜੇ ਦੁਬਾਰਾ ਖੁੱਲ੍ਹਦੇ ਹਨ। ਹਰ ਇੱਕ ਨੂੰ ਖਾਣਾ ਸਮੇਂ ਨਾਲ ਹੀ ਖਾਣਾ ਪੈਂਦਾ ਹੈ। ਮੈਂ ਸਮਝਦਾ ਹਾਂ ਕਿ ਚੀਨ ਦੇ ਇਹਨਾਂ ਅਸੂਲਾਂ ਨੇ ਹੀ ਚੀਨ ਨੂੰ ਵਿਸ਼ਵ ਦੀ ਇੱਕ ਵੱਡੀ ਹਸਤੀ ਵਜੋਂ ਸਥਾਪਿਤ ਕਰ ਦਿੱਤਾ ਹੈ। ਸ਼੍ਰੀ ਅਟਲ ਬਿਹਾਰੀ ਵਾਜਪਾਈ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸਨ, ਇੱਕ ਵਾਰ ਉਹ ਯੂਰਪ ਦੀ ਯਾਤਰਾ ਤੇ ਗਏ। ਉਹਨਾਂ ਨੇ ਉੱਥੇ ਦੇਖਿਆ ਕਿ ਲੋਕ ਸਮੇਂ ਦੇ ਕਿੰਨੇ ਪਾਬੰਦ ਹਨ। ਸਵੇਰ ਨੂੰ ਲੋਕ ਆਪਣੀਆਂ ਡਿਊਟੀਆਂ ਤੇ ਨੱਠੇ ਜਾਂਦੇ ਹਨ ਅਤੇ ਨੱਠੇ ਨੱਠੇ ਜਾਂਦੇ ਹੱਥਾਂ 'ਚ ਫੜਿਆ ਨਾਸ਼ਤਾ ਵੀ ਖਾਈ ਜਾਂਦੇ ਹਨ। ਉਹ ਬਹੁਤ ਹੀ ਪ੍ਰਭਾਵਿਤ ਹੋਏ। ਉਹਨਾਂ ਨੇ ਆਪਣੇ ਦੇਸ਼ ਵਾਸੀਆਂ ਨੂੰ ਉਹਨਾਂ ਤੋਂ ਸਬਕ ਲੈਣ ਲਈ ਕਿਹਾ। ਮੇਰਾ ਭਾਰਤ ਦੇਸ਼ ਭਗਵਾਨ ਬੁੱਧ ਦੀ ਕਰਮ ਭੂਮੀ ਦਾ ਦੇਸ਼ ਹੈ, ਜਨਮ ਭੂਮੀ ਦਾ ਵੀ ਦੇਸ਼ ਹੈ। ਇਸ ਦੇਸ਼ ਵਿੱਚ ਕਿਰਤ ਦੀ ਮਹਾਨਤਾ ਦੇ ਫਲਸਫੇ ਨੂੰ ਜਨਮ ਸਭ ਤੋਂ ਪਹਿਲਾਂ ਬੁੱਧ ਨੇ ਹੀ ਦਿੱਤਾ। ਸ੍ਰੀ ਗੁਰੂ ਰਵਿਦਾਸ ਜੀ ਤੇ ਸਤਿਗੁਰੂ ਕਬੀਰ ਜੀ ਨੇ ਵੀ ਇਸ ਫਲਸਫੇ ਨੂੰ ਹੀ ਅਪਣਾਇਆ। ਉਹਨਾਂ ਦੇ ਸ਼ਿਸ਼ ਭਾਵੇਂ ਰਾਜੇ ਮਹਾਰਾਜੇ ਬਣੇ, ਪਰ ਉਹਨਾਂ ਕਿਰਤ ਦੇ ਫਲਸਫੇ ਨੂੰ ਨਾ ਛੱਡਿਆ। ਸਿੱਖ ਗੁਰੂਆਂ ਨੇ ਵੀ ਸਿੱਖੀ ਦਾ ਧੁਰਾ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਨੂੰ ਹੀ ਮੰਨਿਆ। ਜਦੋਂ ਸਾਡੇ ਦੇਸ਼ ਆਪਣੇ ਗੁਰੂਆਂ ਪੀਰਾਂ ਦੇ ਸਿਧਾਂਤਾਂ ਤੇ ਖੜ੍ਹੇ ਹੋਣ ਦਾ ਦਾਅਵਾ ਕਰਦਾ ਹੋਵੇ, ਤਾਂ ਫਿਰ ਇਹ ਕਿਰਤ ਦੇ ਫਲਸਫੇ ਤੋਂ ਪਿੱਛੇ ਕਿਵੇਂ ਹਟ ਗਿਆ? ਸਮਾਜ ਵਿੱਚ ਵਿਹਲੜ ਬੰਦੇ ਦਾ ਰੁਤਬਾ ਅੱਜ ਕਿਵੇਂ ਉੱਚਾ ਹੋ ਗਿਆ? ਆਮ ਕਿਰਤੀ ਬੰਦਾ ਕਿਉਂ ਹਾਸ਼ੀਏ ਤੇ ਧਕੇਲ ਦਿੱਤਾ ਗਿਆ? ਅੱਜ ਅਸੀਂ ਲੜਕੀ ਦਾ ਰਿਸ਼ਤਾ ਕਰਨਾ ਹੋਵੇ ਤਾਂ ਮੁੰਡੇ ਵਾਲੇ ਬੜੇ ਟੌਰ ਨਾਲ ਕਹਿੰਦੇ ਹਨ ਕਿ ਮੁੰਡਾ ਸਾਡਾ ਹੱਥੀਂ ਕੰਮ ਕੋਈ ਨਹੀਂ ਕਰਦਾ, ਪਰ ਮੁੰਡੇ ਨੂੰ ਕਮਾਈ ਬਥੇਰੀ ਹੈ। ਇਸ ਦਾ ਮਤਲਬ ਇਹ ਹੈ ਕਿ ਮੁੰਡਾ ਜ਼ਰੂਰ ਭ੍ਰਿਸ਼ਟ ਹੈ, ਠੱਗ ਹੈ।
ਜਿਸ ਨੂੰ ਬਿਨਾਂ ਹੱਥ ਹਿਲਾਇਆਂ ਹੀ ਕਮਾਈ ਹੋ ਰਹੀ ਹੈ। ਅਸੀਂ ਕਹਿੰਦੇ ਹਾਂ ਕਿ ਕਰ ਦਿਓ ਇੱਥੇ ਰਿਸ਼ਤਾ, ਕੁੜੀ ਰਾਜ ਕਰੂਗੀ। ਭਾਵ ਕੁੜੀ ਨੂੰ ਸਹੁਰੇ ਜਾ ਕੇ ਕੰਮ ਨਹੀਂ ਕਰਨਾ ਪਵੇਗਾ, ਕੁੜੀ ਰਾਣੀ ਬਣ ਕੇ ਰਹੂਗੀ, ਨੌਕਰ ਚਾਕਰ ਉਸ ਦੇ ਅੱਗੇ ਪਿੱਛੇ ਘੁੰਮਣਗੇ। ਸ਼ਾਇਦ ਇਹ ਬੋਲੀ ਵੀ ਇਸੇ ਮਾਨਸਿਕਤਾ ਦੀ ਉਪਜ ਹੈ ਕਿ ਉਹ ਘਰ ਟੋਲੀਂ ਬਾਬਲਾ ਜਿੱਥੇ ਲਿੱਪਣੇ ਨਾ ਪੈਣ ਬਨੇਰੇ। ਬਨੇਰੇ ਲਿੱਪਣ ਤੋਂ ਡਰਦੀ ਕੁੜੀ ਨੇ ਕੰਕਰੀਟ ਦੇ ਜੰਗਲ ਉਸਾਰ ਕੇ ਕੀ ਪ੍ਰਾਪਤ ਕਰ ਲਿਆ? ਉਹ ਕੱਚੇ ਕੋਠੇ ਜੋ ਉਹ ਲਿੱਪਦੀ ਸੀ, ਗਰਮੀਆਂ ਵਿੱਚ ਠੰਡੇ ਤੇ ਸਰਦੀਆਂ ਵਿੱਚ ਨਿੱਘੇ ਹੋ ਜਾਂਦੇ ਸਨ। ਬਰਸਾਤਾਂ ਵਿੱਚ ਲੇੜ ਡਿੱਗਣ ਤੋਂ ਬਾਅਦ ਸਾਰਾ ਟੱਬਰ ਉਸ ਨਾਲ ਰਲ ਕੇ ਘਰ ਨੂੰ ਇੱਕ ਨਵੀਂ ਲੁੱਕ ਦੇ ਦਿੰਦਾ ਸੀ। ਕੰਧਾਂ ਤੇ ਬੇਲ ਬੂਟੇ ਜਦੋਂ ਬਣਾਉਂਦੇ ਸੀ ਤਾਂ ਉਸ ਦੀ ਸਿਰਜਣਾਤਮਕ ਕਲਾ ਆਪ ਮੁਹਾਰੇ ਬੋਲ ਉੱਠਦੀ ਸੀ। ਅੱਜ ਰਾਜਸਥਾਨ ਤੋਂ ਪੱਥਰ ਮੰਗਵਾ ਕੇ ਬਣਾਈਆਂ ਕੋਠੀਆਂ ਉਸ ਦੇ ਕੱਚੇ ਕੋਠੇ ਅੱਗੇ ਤੁੱਛ ਸਨ। ਇੱਕ ਵਾਰ ਗਜ਼ਲਗੋ ਉਲਫਤ ਬਾਜਵੇ ਨੇ ਸਾਨੂੰ ਕਿਹਾ ਕਿ ਮੂਰਖ ਲੋਕ ਐਵੇਂ ਪਹਾੜਾਂ ਤੋਂ ਪੱਥਰ ਮੰਗਾ ਮੰਗਾ ਕੇ ਕੋਠੀਆਂ ਤੇ ਸੜਕਾਂ ਮੈਦਾਨਾਂ ਵਿੱਚ ਬਣਾਈ ਜਾਂਦੇ ਹਨ। ਉਹਨਾਂ ਨੂੰ ਪਤਾ ਨਹੀਂ ਜਦੋਂ ਧਰਤੀ ਦੀ ਉਥਲ-ਪੁਥਲ ਹੋਈ ਤਾਂ ਮਿੱਟੀ ਤੋਂ ਬਣੀਆਂ ਇੱਟਾਂ ਤਾਂ ਸਮਾਂ ਪਾ ਕੇ ਮਿੱਟੀ ਹੋ ਜਾਣਗੀਆਂ, ਪਰ ਇਹ ਪੱਥਰ ਉਪਜਾਊ ਜ਼ਮੀਨ ਵਿੱਚ ਰਲ ਜਾਵੇਗਾ ਤੇ ਇਸ ਨੂੰ ਮਿੱਟੀ ਤੋਂ ਵੱਖ ਕਰਨਾ ਬਹੁਤ ਕਠਿਨ ਹੋ ਜਾਵੇਗਾ। ਇਸ ਲਈ ਪੱਥਰ ਜਿੱਥੇ ਹੈ ਉੱਥੇ ਹੀ ਰਹਿਣ ਦੇਣਾ ਚਾਹੀਦਾ ਹੈ। ਅੱਜ ਪੰਜਾਬ ਨਾਜ਼ੁਕ ਦੌਰ ਚੋਂ ਗੁਜ਼ਰ ਰਿਹਾ ਹੈ। ਬਹੁਤੇ ਪੰਜਾਬੀ ਖਾਸ ਕਰਕੇ ਦੁਆਬੀ ਯੂਰਪ ਦੇ ਵੱਖ-ਵੱਖ ਦੇਸ਼ਾਂ ਵਿੱਚ ਚਲੇ ਗਏ ਹਨ। ਉਹਨਾਂ ਨੇ ਮੋਹ ਵਸ ਇੱਧਰ ਨੂੰ ਪੌਂਡ ਤੇ ਡਾਲਰ ਭੇਜੇ, ਜਿਸ ਨਾਲ ਇੱਥੋਂ ਦਾ ਬਹੁਤਾ ਨੌਜਵਾਨ ਵਿਹਲੜ ਤੇ ਨਿਕੰਮਾ ਹੋ ਗਿਆ। ਮਹਿੰਗੇ ਮਹਿੰਗੇ ਸਮੈਕ ਵਰਗੇ ਨਸ਼ੇ ਉਸ ਲਾ ਲਏ ਤੇ ਗੈਂਗ ਬਣਾ ਕੇ ਬਦਮਾਸ਼ੀਆਂ ਕਰਨ ਲੱਗ ਪਿਆ। ਮੰਦਰਾਂ, ਗੁਰਦੁਆਰਿਆਂ ਤੇ ਧਾਰਮਿਕ ਡੇਰਿਆਂ ਤੇ ਵਿਹਲੜਾਂ ਦੀ ਫੌਜ ਪੈਦਾ ਹੋ ਗਈ। ਧਾਰਮਿਕ ਪ੍ਰਵਚਨਾਂ ਨੇ ਵੀ ਕਿਰਤ ਕਰੋ, ਵੰਡ ਛਕੋ ਦਾ ਬਾਗ ਛੱਡ ਦਿੱਤਾ ਤੇ ਨਾਮ ਜਪੋ ਨਾਮ ਜਪੋ ਦਾ ਰੌਲਾ ਜ਼ਿਆਦਾ ਵਧਾ ਲਿਆ। ਮੈਨੂੰ ਇੱਕ ਕਹਾਣੀ ਯਾਦ ਆ ਗਈ ਜਿਹੜੀ ਬਹੁਤ ਸਮਾਂ ਪਹਿਲਾਂ ਮੈਂ ਪੜ੍ਹੀ ਸੀ, ਜਿਸ ਵਿੱਚ ਇੱਕ ਮਾਂ ਜੋ ਕਿਸੇ ਸਰਕਾਰੀ ਅਫਸਰ ਘਰ ਨੌਕਰ ਸੀ, ਉਹ ਆਪਣੇ ਪੜ੍ਹੇ ਲਿਖੇ ਬੇਟੇ ਨੂੰ ਨੌਕਰੀ ਲਗਵਾਉਣ ਦੀ ਬੇਨਤੀ ਕਰਦੀ ਹੈ। ਅਫਸਰ ਉਸ ਦੇ ਬੇਟੇ ਲਈ ਇੱਕ ਪ੍ਰਾਈਵੇਟ ਨੌਕਰੀ ਲੱਭ ਲੈਂਦਾ ਹੈ, ਪਰ ਮਾਂ ਉਸ ਨੌਕਰੀ ਨੂੰ ਪ੍ਰਵਾਨ ਨਹੀਂ ਕਰਦੀ। ਉਹ ਕਹਿੰਦੀ ਹੈ ਕਿ ਪ੍ਰਾਈਵੇਟ ਨੌਕਰੀ ਵਿੱਚ ਬੰਦੇ ਨੂੰ ਕੰਮ ਬਹੁਤ ਕਰਨਾ ਪੈਂਦਾ, ਜਦੋਂ ਕਿ ਸਰਕਾਰੀ ਨੌਕਰੀ ਵਿਹਲਿਆਂ ਵਰਗਾ ਕੰਮ ਹੈ। ਕੰਮ ਤੋਂ ਭੱਜਣ ਦੀ ਮਾਨਸਿਕਤਾ ਸਾਨੂੰ ਕਿੱਥੇ ਲੈ ਕੇ ਜਾਵੇਗੀ?
ਕੰਮ ਸੱਭਿਆਚਾਰ ਇੱਥੇ ਮੁੜ ਕਦੋਂ ਪੈਦਾ ਹੋਵੇਗਾ? ਅੱਜ ਦਾ ਨੌਜਵਾਨ ਮੰਦਰਾਂ, ਗੁਰਦੁਆਰਿਆਂ ਤੇ ਧਾਰਮਿਕ ਡੇਰਿਆਂ ਵਿੱਚ ਬੈਠੇ ਵਿਹਲੜ ਸਾਧਾਂ ਤੋਂ, ਭ੍ਰਿਸ਼ਟ ਰਾਜ ਨੇਤਾਵਾਂ ਤੋਂ, ਫਿਲਮੀ ਐਕਟਰ ਐਕਟਰਨੀਆਂ ਤੋਂ, ਚਿੱਟ ਕੱਪੜੀਏ ਬਾਬੂਆਂ ਤੋਂ ਪ੍ਰੇਰਣਾ ਲੈ ਰਿਹਾ। ਇਸ ਦੇਸ਼ ਦਾ ਕੀ ਬਣੇਗਾ? ਇਹ ਦੇਸ਼ ਆਪਣੇ ਕਿਰਤ ਫਲਸਫੇ ਦੇ ਗੌਰਵ ਨੂੰ ਕਿਵੇਂ ਪ੍ਰਾਪਤ ਕਰ ਸਕੇਗਾ? ਮੈਨੂੰ ਲੱਗਦਾ ਹੈ ਕਿ ਸ਼ਾਇਦ ਇਸ ਦੇਸ਼ ਨੂੰ ਇੱਕ ਦਿਨ ਮਾਓ ਦੇ ਫਾਰਮੂਲੇ ਨੂੰ ਹੀ ਅਪਣਾਉਣਾ ਪਵੇਗਾ। ਧੰਨਵਾਦ।